ਢੜਬਾ ਪੁਲਿਸ ਨੇ 20 ਕਿਲੋ ਅਫੀਮ ਅਤੇ 10 ਕਿਲੋ ਪੁੱਕੀ ਬਰਾਮਦ ਕੀਤੀ ਹੈ ਇਸ ਮਾਮਲੇ ਵਿੱਚ ਪੁਲਿਸ ਨੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਨਸ਼ੇ ਦੀ ਬਰਾਮਦਗੀ ਇੱਕ ਟਰੱਕ ਦੇ ਵਿੱਚੋਂ ਹੋਈ ਹੈ ਇੱਕ ਨਾਕੇ ਦੌਰਾਨ ਟਰੱਕ ਨੂੰ ਰੋਕਿਆ ਗਿਆ ਸੀ ਤਲਾਸ਼ੀ ਦੌਰਾਨ ਇਹ ਤਮਾਮ ਰਿਕਵਰੀ ਹੋਈ ਢੜਬਾ ਥਾਣਾ ਚੌਕੀ ਇੰਚਾਰਜ ਕੌਰਿਆ ਨੇ ਕੱਲ ਕਾਕੂਵਾਲਪਿੰਡ ਦੇਖ ਜਿਹੜੀ 메ਨ ਹਾਈਵੇ ਹੈ ਆਪਣਾ ਸੁਗਰੂਪਾਤਨਾ ਹਾਈਵੇ ਹੈ ਉੱਥੇ ਨਾਕਾ ਬੰਦੀ ਕੀਤੀ ਹੋਈ ਸੀ ਜੀ ਹਾਈਵੇ ਤੇ ਤੇ ਐਸ ਐਚਓ ਜੜਬਾਦੀ ਡਾਇਰੈਕਸ਼ਨ ਸੇ ਚੌਂਕੀ ਚਾਰ ਸਾਹਿਬ ਨੇ ਅਲੋਂਗ ਵਿਦ ਫੋਰਸ ਨਾਕਾ ਬੰਦੀ ਕੀਤੀ ਹੋਈ ਸੀ ਤੇ ਅਸੀਂ ਲਗਾਤਾਰ ਜਿਹੜੀ ਚੈਕਿੰਗ ਕਰ ਰਹੇ ਆਂ ਖਾਸ ਕਰਕੇ ਇਲੈਕਸ਼ਨਸ ਦੌਰਾਨ ਵੀ ਰਿਲੇਟਡ ਕਰ ਰਹੇ ਆਂ ਤੇ ਉਸ ਦੌਰਾਨ ਇੱਕ ਟਰੱਕ ਦੀ ਅਸੀਂ ਚੈਕਿੰਗ ਉਪਰੰਤ ਦੋ ਦੋਸ਼ੀ ਅਸੀਂ ਦੋ ਬੰਦੇ ਕਾਬੂ ਕੀਤੇ ਤੇ ਪ੍ਰੋਪਰ ਸਰਚ ਕਰਿਆ ਜਦ ਟਰੱਕ ਦੀ ਤਸਨੂ 2.5 ਕਿਲੋ ਅਫੀਮ ਤੇ 10 ਕਿਲੋ ਭੁੱਕੀ ਉਹਦੇ ਵਿੱਚੋਂ ਬਰਾਮਦ ਹੋਈ ਤੇ ਉਹਨਾਂ ਤੇ ਇਮੀਡੀਏਟਲੀ ਅਸੀਂ ਪਰਚਾ ਰਜਿਸਟਰ ਕਰਿਆ ਜੀ ਇਹ ਦੋਨੇ ਬੰਦੇ ਇੱਕ RAMLAL son of CHANDLAL ਵਾਸੀ ਸੰਦੋੜ ਜਿਹੜਾ ਮਲੇਰ ਕੋਟਲੇ ਦਾ ਜੀ ਇੱਕ ਤੇ ਦੂਜਾ ਜੀਵਨ ਸਿੰਘ ਇਹ ਲੁਧਿਆਣੇ ਦਾ ਹੈ ਜੀ ਤੇ ਇਹਨਾਂ ਦੀ ਫਰਦਰ ਅਸੀਂ ਪੁੱਛਗਿਸ਼ ਕੀਤੀ ਤਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਨੂੰ ਡਿਲੀਵਰ ਕਰਨ ਜਾ ਰਹੇ ਸੀਗੇ ਫਿਰ ਅਸੀਂ ਉਸ ਬੰਦੇ ਤੇ ਦਾ ਪਿੱਛਾ ਕੀਤਾ ਤੇ ਉਸ ਬੰਦੇ ਨੂੰ ਵੀ ਕਾਬੂ ਕੀਤਾ ਤੇ ਉਹ ਹੈਗਾ ਜੀ ਜਸਦੇਵ ਸਿੰਘ ਹੈਗਾ ਨਾਮ ਦਾ ਬੰਦਾ ਹੈਗਾ ਜੀ ਪਟਿਆਲੇ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਉਹਨੂੰ ਵੀ ਕਾਬੂ ਕੀਤਾ ਗਿਆ ਜੀ ਇਹ ਸਰ ਕਿਹੜੀ ਸਾਈਡ ਤੋਂ ਆ ਰਹੇ ਸੀ ਇਹ ਕਹਿ ਰਹੇ ਇਹ ਕਿਹੜੀ ਸਾਈਡ ਜਾ ਰਹੇ ਸੀ ਇਹ ਪਤਨਾ ਸਾਈਡ ਤੋਂ ਆ ਰਿਹਾ ਸੀ ਜੀ ਤੇ ਇਹ ਸੰਗਰੂਰ ਸਾਈਡ ਤੇ ਜਾ ਰਿਹਾ ਸੀ ਜੀ ਉਸ ਸਾਈਡ ਨਾਲ ਸੀ ਪੁਸ਼ਪ ਪੁਸ਼ਲੀ ਚ ਦੌਰਾਨ ਪਤਾ ਲੱਗਿਆ ਜੀ ਕਿ ਕਿੱਥੇ ਸਪਲਾਈ ਕਰਨਾ ਸੀ ਕਿਹਨੂੰ ਦੇਣਾ ਸੀ ਜੀ ਬਿਲਕੁਲ ਜੀ ਪੁਸ਼ਕેશ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀਗੇ ਜੀ ਬਾਕੀ ਅਸੀਂ ਫਰਦਰ ਇਹ ਕੁਸ਼ਕਿਸ਼ ਕਰ ਰਹੇ ਹਾਂ ਕਿ ਕਿਹੜੇ ਵਿਅਕਤੀ ਤੋਂ ਲੈ ਕੇ ਆਏ ਸੀ ਇਹਨਾਂ ਦਾ ਡਿਮਾਂਡ ਲੈ ਕੇ ਕਿ ਕਿਹੜੇ ਵਿਅਕਤੀ ਤੋਂ ਲੈ ਕੇ ਆਏ ਸੀ ਤਾਂ ਕਿ ਅਸੀਂ ਉਹਨੂੰ ਵੀ ਬੁੱਕ ਕਰ ਸਕੀਏ ਫਰਦਰ ਜਿਹੜੇ ਬੰਦੇ ਨੂੰ ਇਹ ਦੇਣ ਜਾ ਰਹੇ ਸੀ ਫਾਰਵਰਡ ਲਿੰਕ ਦੇ ਵਿੱਚ ਉਸ ਬੰਦੇ ਨੂੰ ਉਸ ਜਿਵੇਂ ਮੈਂ ਦੱਸਿਆ ਉਸ ਬੰਦੇ ਨੂੰ ਵੀ ਅਸੀਂ ਇਮੀਡੀਏਟਲੀ ਉਸ ਤੋਂ ਬਾਅਦ ਕਾਬੂ ਕਰ ਲਿਆ ਸੀ ਜੀ ਸਰ ਬੈਕਗ੍ਰਾਉਂਡ ਤੋਂ ਚੈੱਕ ਤੇ ਪਹਿਲਾਂ ਕੁਝ ਨੁਕਤੇ ਮਹਿਗੀਆਂ ਇਹਨਾਂ ਦੇ ਕੋਲ ਜੀ ਇਹਨਾਂ ਦਾ ਜੀ ਬੈਕਗ੍ਰਾਉਂਡ ਚੈੱਕ ਵਗੈਰਾ ਅਸੀਂ ਸਾਰਾ ਕ੍ਰਿਮੀਨਲ ਰਿਕਾਰਡ ਹੁਣ ਚੈੱਕ ਕਰ ਰਹੇ ਹਾਂ ਜੀ ਤੇ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਹੋਰ ਜੋ ਇਹਨਾਂ ਨੇ ਪਹਿਲਾਂ ਅ ਵਾਰ ਦਾ ਕੁਝ ਇਹ ਜੀਆਂ ਸਮਗਲਿੰਗ ਕਰੀ ਹੈ ਉਹਦੇ ਸਬੰਧ ਚ ਵੀ ਅਸੀਂ ਪੂਰੀ ਪੁੱਛ ਪੜਤਾਲ ਕਰਾਂਗੇ ਤੇ ਇਹਨਾਂ ਦਾ ਜਿਹੜਾ ਪ੍ਰਾਪਰਟੀ ਡਿਟੇਲਸ ਵਗੈਰਾ ਉਹ ਵੀ ਲੈ ਕੇ ਜਿਹੜੀ ਬੰਦਵੀ ਕਾਰਵਾਈ ਹੈ ਪ੍ਰਾਪਰਟੀ ਫੋਰਫੀਚਰ ਹੈ ਉਹ ਵੀ ਕੀਤਾ ਜਾਵੇਗਾ ਕੁਝ ਮਾਰੂ ਤਿਆਰ ਵਗੈਰਾ ਜਾਂ ਕੁਝ ਇਦਾਂ ਵੀ ਲੰਘੋ ਜੀ ਨਹੀਂ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਬਰਾਉਂਦੀ ਜੀ ਅਸਰ ਇਸ ਤਰ੍ਹਾਂ ਚੌਂਜਾਪਤਾ ਵੀ ਲੱਗਿਆ ਹੋਇਆ ਜੀ ਫਿਰ ਵੀ ਇਸ ਤਰ੍ਹਾਂ ਵਿਦੇ ਡ ਮਾਰੇ ਇਸ ਵਿਦੇ ਦਾ ਸ਼ਹੀਦ ਤਸਰੀਹ ਰਹਿਣੇ ਕਿਸਾ ਦੇ ਇਹ ਜੀ ਜਿਹੜੇ ਬੰਦੇ ਕਰ ਰਹੇ ਨੇ ਜੀ ਸਾਡੀ ਪੂਰੀ ਨਿਗਰਾਨੀ ਹੈ ਜੀ ਅਸੀਂ ਲਗਾਤਾਰ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਹੋਰ ਵੀ ਜਿਹੜੇ ਮਾੜੇ ਵਿਅਕਤੀ ਨੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਕੇਸ ਰਜਿਸਟਰ ਨੇ ਤੇ ਜਿਨ੍ਹਾਂ ਦਾ ਜਨਾਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿ ਹੁਣ ਵੀ ਕਰ ਰਹੇ ਨੇ ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ ਜੀ ਕਨਸਟੈਂਟਲੀ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਜਾ ਰਿਹਾ ਹੈ ਜੀ ਤੇ ਉਸ ਤੋਂ ਇਲਾਵਾ ਨਾਕਾਬੰਦੀ ਕੀਤੀ ਜਾ ਰਹੀ ਹੈ ਸਿਰਫ ਇਹ ਰਿਕਵਰੀ ਨਹੀਂ ਇਸ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਅਸੀਂ ਹਫਤਾ ਪਹਿਲਾਂ 6 ਕਿਲੋ ਅਫੀਮ ਫੜੀ ਸੀਗੀ ਜੀ ਨਾਕੇ ਤੇ ਤੇ ਉਹ ਵੀ ਅਸੀਂ ਨਾਕਾਬੰਦੀ ਦੌਰਾਨ કરી ਸੀਗੀ ਤੇ ਰੈਗੂਲਰਲੀ ਸੱਡੀਆਂ ਰਿਕਵਰੀਜ਼ ਹੋ ਰਹੀਆਂ ਨੇ ਇੱਕ ਸਾਈਜ਼ ਐਕਟ ਦੇ ਤੇ ਸੱਡੀਆਂ ਰਿਕਵਰੀਜ਼ ਹੋ ਰਹੀਆਂ ਨੇ ਜੀ ਸਰ